ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ RATHOUR SAAB VLOGS 'ਚ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ terrace garden. ਤੁਸੀਂ ਦੇਖ ਰਹੇ ਹੋ, ਇਹ ਆਪਾਂ ਦੁਬਾਰਾ ਸ਼ੁਰੂ ਕਰਿਆ। ਪਹਿਲਾਂ ਸੁੱਕ ਗਏ ਸੀ ਬੂਟੇ ਤੇ ਹੁਣ ਆਪਾਂ ਦੁਬਾਰਾ ਲਗਾ ਰਹੇ ਹਾਂ। ਤੇ ਬਾਕੀ ਪਰਲੇ ਪਾਸੇ ਪਏ ਨੇ ਹੋਰ ਆਪਣੇ ਗਮਲੇ, ਬਾਲਟੀਆਂ। ਤੇ ਆਹ ਆਪਾਂ ਲਾਈ ਸੀ ਗਰੋ ਬੈਗ ਦੇ ਵਿੱਚ ਆਲੂ, ਬਹੁਤ ਵਧੀਆ ਹੋ ਚੁੱਕੇ ਨੇ, ਦੇਖ ਰਹੇ ਹੋ ਤੁਸੀਂ। ਤੇ ਇਹ ਆਪਣੇ ਹੈਗੇ ਬੈਂਗਣਾਂ ਦੇ ਬੂਟੇ। ਇਹ ਵੱਡੇ ਬੈਂਗਣ ਨੇ ਜਿਹੜੇ ਭੜਥੇ ਵਾਲੇ ਹੁੰਦੇ ਨੇ। ਤੇ ਥੋੜ੍ਹੇ ਬਹੁਤੇ ਆਪਾਂ ਗੇਂਦੇ ਦੇ ਫਲਾਵਰ ਲਾਏ ਸੀ, ਉਹ ਵੀ ਚੱਲ ਪਏ ਨੇ। ਇਹ ਹੈਗੀ ਹੈ ਹਰੀ ਮਿਰਚ, ਉਹ ਜਦੋਂ ਲੱਗਣ ਲੱਗ ਗਏ ਇਹਨਾਂ ਨੂੰ ਬਹੁਤਾ, ਦੇਖੋ ਇਹਨਾਂ ਨੂੰ ਫਲ ਹੁਣ ਪੈਣਾ ਸ਼ੁਰੂ ਹੋ ਗਿਆ, ਫੁੱਲ ਲੱਗ ਗਏ ਨੇ ਤੇ ਹੌਲੀ ਹੌਲੀ ਇਹਨਾਂ ਨੂੰ ਫਰੂਟ ਪੈਣਾ ਸ਼ੁਰੂ ਹੋ ਜਾਏਗਾ। ਇਹ ਬਹੁਤ ਉਤਰਦੀਆਂ ਨੇ। ਇਹ ਹੈਗੇ ਨੇ ਆਪਣੇ ਟਮਾਟਰਾਂ ਦੇ ਬੂਟੇ, ਇਹਨਾਂ ਨੂੰ ਵੀ ਫੁੱਲ ਪੈਣ ਲੱਗ ਗਏ ਨੇ ਤੇ ਟਮਾਟਰ ਲੱਗਣ ਲੱਗ ਜਾਣਗੇ। ਤੇ ਇਹ ਆਪਾਂ ਥੋੜ੍ਹੀ ਜਿਹੀ ਲਸਣ ਲਾ ਕੇ ਚੈੱਕ ਕਰੀ ਸੀ, ਹੁੰਦੀ ਹੈ, ਬਹੁਤ ਵਧੀਆ ਹੋ ਗਈ ਹੈ। ਹੁਣ ਆਪਾਂ ਇਹ ਵੀ ਗਰੋ ਬੈਗ ਪਏ ਨੇ ਆਪਣੇ ਕੋਲ, ਅਗਲੀ ਵਾਰ ਲਾਵਾਂਗੇ। ਐਤਕੀ ਤਾਂ ਆਪਾਂ ਬਸ ਟਰਾਈ ਕਰਿਆ ਸੀ। ਆਹ ਦੇਖੋ ਟਮਾਟਰਾਂ ਦੇ ਬੂਟੇ, ਤੇ ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਇਹਨਾਂ ਨੂੰ ਫਲਾਵਰ ਪੈ ਚੁੱਕੇ ਨੇ ਤੇ ਹੁਣ ਫਰੂਟ ਥੋੜ੍ਹੀ ਦਿਨਾਂ ਦਾ ਬਾਅਦ ਲੱਗ ਲੱਗਣ ਲੱਗ ਜਾਏਗਾ। ਇਹ ਤੁਸੀਂ ਦੇਖ ਰਹੇ ਹੋ ਬੂਟੇ। ਇਹ ਹੈਗਾ ਹੁਣ ਚੀਕੂ ਦਾ ਬੂਟਾ, ਇਹਨੂੰ ਵੀ ਲੱਗਦੇ ਨੇ। ਇਹ ਹੁਣ ਹਜੇ ਹੈ ਨਹੀਂ, ਜਦੋਂ ਲੱਗਣਗੇ ਤੁਹਾਨੂੰ ਦਿਖਾਵਾਂਗੇ। ਤੇ ਇਹਦੇ 'ਚ ਵੀ ਆਪਾਂ ਆਲੂ ਬੀਜੇ ਹੋਏ ਨੇ, ਥੋੜ੍ਹੇ ਲੇਟ ਹੋ ਗਏ ਸੀ। ਇਸ 'ਚ ਵੀ ਆਲੂ ਨੇ, ਦੇਖੋ ਇਹਦੇ 'ਚ ਉੱਗਣ ਵਾਲੇ ਨੇ, ਇੱਕ ਦੋ ਦਿਨਾਂ 'ਚ ਬਾਹਰ ਆ ਜਾਣਗੇ। ਤੇ ਇਹ ਆਪਾਂ ਅੱਗੇ ਨਾਲ ਗੇਂਦੇ ਦੇ ਬੂਟੇ ਲਗਾਏ ਸੀ। ਇਹ ਦੇਖੋ ਗੇਂਦੇ ਦਾ ਫਲਾਵਰ, ਫੁੱਲ ਬਹੁਤ ਸੋਹਣੇ ਲੱਗ ਗਏ ਨੇ, ਹੋਰ ਭਰ ਜਾਣਗੇ ਥੋੜ੍ਹੇ ਦਿਨਾਂ ਦੇ ਵਿੱਚ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵੀ ਲਾਵਾਂਗੇ ਬੂਟੇ, ਤੇ ਦੱਸਿਓ ਜ਼ਰੂਰ ਕਮੈਂਟ।